ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜੇ ਤੁਸੀਂ ਭੇਡਾਂ ਜਾਂ ਬੱਕਰੀਆਂ ਦਾ ਵੇਚਣ ਦਾ ਜਾਂ ਖਰੀਦਣ ਦਾ ਕੰਮ ਕਰਦੇ ਆ, ਜਾਂ ਤੁਸੀਂ ਵਪਾਰੀ ਹੋ, ਲੋਟ ਦੇ ਵਿੱਚ ਮਾਲ ਵੇਚਣਾ ਜਾਂ ਖਰੀਦਣਾ ਚਾਹੁੰਦੇ ਹੋ, ਤਾਂ ਜਿਹੜੀ ਇਹ ਵੀਡੀਓ ਲੈ ਕੇ ਆਏ ਹਾਂ ਆਪਾਂ, ਇਹ ਤੁਹਾਡੇ ਲਈ ਆ ਤੇ ਇਸ ਨੂੰ ਅੰਤ ਤੱਕ ਜ਼ਰੂਰ ਦੇਖਿਓ। ਅੱਜ ਆਪਾਂ ਗਏ ਸੀਗੇ ਜੀ ਅੰਬਾਲਾ ਸ਼ਹਿਰ ਦੇ ਪਾਸ। ਉੱਥੇ ਕੋਈ ਰਸਤੇ ਦੇ ਵਿੱਚ ਮੈਨੂੰ ਕੋਈ ਕੰਮ ਸੀਗਾ। ਮੈਨੂੰ ਪਤਾ ਲੱਗਿਆ ਵੀ ਅੰਬਾਲੇ ਮੰਡੀ ਬਹੁਤ ਵੱਡੀ ਲੱਗਦੀ ਹੈ ਅਤੇ ਮੈਂ ਉੱਥੋਂ ਅੰਬਾਲੇ ਨੂੰ ਚਲਾ ਗਿਆ, ਪਰ ਮੈਂ ਉੱਥੇ ਲੇਟ ਹੋ ਗਿਆ। ਜਦੋਂ ਮੈਂ ਅੰਬਾਲੇ ਪਹੁੰਚਿਆ ਤਾਂ ਉਦੋਂ ਨੂੰ ਮੰਡੀ ਦਾ ਜਿਹੜਾ ਟਾਈਮ ਖਤਮ ਹੋ ਗਿਆ ਸੀਗਾ, ਮਾਲ ਥੋੜ੍ਹਾ ਰਹਿ ਗਿਆ ਸੀਗਾ ਅਤੇ ਇਸ ਕਰਕੇ ਮੈਂ ਵੀਡੀਓ ਜਿਹੜੀ ਹੈ ਬਹੁਤ ਥੋੜ੍ਹੀ ਛੋਟੀ ਬਣਾਈ ਹੈ। ਇਹਨੂੰ ਅੰਤ ਤੱਕ ਜ਼ਰੂਰ ਦੇਖਿਓ। ਅਤੇ ਇਹਦੇ ਵਿੱਚ ਮਾਲ ਜਿਹੜਾ ਭੇਡਾਂ ਅਤੇ ਬੱਕਰੀਆਂ ਬਹੁਤ ਜ਼ਿਆਦਾ ਆਉਂਦੀਆਂ ਅਤੇ ਜਿਹੜਾ ਵਪਾਰੀ ਆ ਇੱਥੇ ਬਾਹਰੋਂ ਬਹੁਤ ਆਉਂਦਾ ਗਾ। ਜੇ ਕਿਸੇ ਨੇ ਵੀ ਆਪਦਾ ਲੋਟ ਦੇ ਵਿੱਚ ਮਾਲ ਵੇਚਣਾ ਹੋਵੇ ਜਾਂ ਖਰੀਦਣਾ ਹੋਵੇ, ਜਿਵੇਂ 100-100, 200-200 ਭੇਡ ਇਕੱਠੀ ਵੇਚਣੀ ਖਰੀਦਣੀ ਜਾਂ ਬੱਕਰੀਆਂ 200-200, 400 ਇਕੱਠੀਆਂ ਖਰੀਦਣੀਆਂ ਜਾਂ ਵੇਚਣੀਆਂ, ਇੱਥੇ ਬਹੁਤ ਵੱਡਾ ਵਪਾਰੀ ਹੁੰਦਾ ਜੀ। ਇੱਥੇ ਮਾਲ ਜੇ ਤੁਸੀਂ ਲੈ ਆਓ, ਤੁਹਾਡਾ ਮਾਲ ਨਹੀਂ ਰਹਿੰਦਾ ਗਾ, ਵੇਚ ਵੀ ਸਕਦੇ ਆ ਅਤੇ ਜੇ ਤੁਸੀਂ ਖਰੀਦਣਾ ਚਾਹੋ ਲੋਟ ਦੇ ਵਿੱਚ ਤਾਂ ਖਰੀਦ ਵੀ ਸਕਦੇ ਆ। ਅਤੇ ਇੱਥੇ ਬਹੁਤ ਵੱਡਾ ਵਪਾਰੀ ਜਿਹੜਾ ਹੈਗਾ ਉਹ ਆਉਂਦਾ ਗਾ। ਇਹ ਮੰਡੀ ਦਾ ਇਹ ਫਾਇਦਾ ਗਾ ਵੀ, ਅਤੇ ਇਸ ਕਰਕੇ ਮੈਂ ਨਾ ਥੋੜ੍ਹਾ ਲੇਟ ਹੋ ਗਿਆ ਅੱਜ, ਜਿਹੜਾ ਮੈਨੂੰ ਪਿੱਛੇ ਕੰਮ ਸੀਗਾ ਅਤੇ ਮੈਂ ਉੱਥੇ ਕਾਫੀ ਟਾਈਮ ਲੱਗ ਗਿਆ ਮੈਨੂੰ। ਫਿਰ ਮੈਂ ਕਿਹਾ ਵੀ ਇੱਕ ਵਾਰ ਜਾਵਾਂਗੇ ਤਾਂ ਜ਼ਰੂਰ ਦੇਖਦੇ ਹਾਂ ਕੀ ਬਣਦਾ ਗਾ। ਪਰ ਉਸ ਟਾਈਮ 'ਤੇ ਜਿਹੜਾ ਮਾਲ ਆ, ਗੱਡੀਆਂ ਲੋਡ ਹੋ ਗਈਆਂ ਸੀਗੀਆਂ, ਟਰਾਲੇ ਟੈਂਪੂ ਜਿਹੜੇ ਵੀ ਸੀ, ਛੋਟੇ ਵੱਡੇ ਜਿੰਨੇ ਵੀ ਸੀਗੇ, ਉਹ ਸਾਰੇ ਲੋਡ ਹੋ ਗਏ ਸੀਗੇ। ਕੁਛ ਥੋੜ੍ਹਾ ਥੋੜ੍ਹਾ ਮਾਲ ਸੀ ਬਚਿਆ, ਜਿਨ੍ਹਾਂ ਦੀ ਮੈਂ ਵੀਡੀਓ ਬਣਾਈ ਆ। ਇਹ ਹਜੇ ਲੋਡ ਹੋਣ ਵਾਲਾ ਰਹਿੰਦਾ ਸੀ, ਲੋਕ ਲਿਜਾਈ ਜਾ ਰਹੇ ਆ, ਤੁਸੀਂ ਦੇਖ ਹੀ ਰਹੇ ਹੋਵੋਗੇ, ਇਕੱਠਾ ਕਰ ਕਰਕੇ ਇਹਨੂੰ ਅੱਗੇ ਲਈ ਜਾਂਦੇ ਆ ਲੱਦਣ ਵਾਸਤੇ। ਅਤੇ ਜੇ ਤੁਸੀਂ ਕਮੈਂਟ ਕਰਕੇ ਦੱਸਿਓ ਜੇ ਤੁਹਾਨੂੰ ਇਹ ਵਧੀਆ ਵੀਡੀਓ ਲੱਗੀ, ਤਾਂ ਫਿਰ ਮੈਂ ਇਹ ਵੀਡੀਓ ਨੂੰ ਇਹ ਮੰਡੀ ਦੀ ਪੂਰੀ ਵੀਡੀਓ ਸ਼ੂਟ ਕਰਕੇ ਲਿਆਉਂਗਾ ਵੀ ਉੱਥੇ ਕਿੱਡਾ ਵਪਾਰੀ ਹੁੰਦਾ, ਕਿੰਨਾ ਮਾਲ ਆਉਂਦਾ, ਕੀ ਰੇਟ 'ਚ ਵਿਕਦਾ, ਇਕੱਠਾ ਵਿਕਦਾ, ਥੋੜ੍ਹਾ ਵਿਕਦਾ, ਜ਼ਿਆਦਾ ਵਿਕਦਾ, ਜਿਹੜੇ ਵੀ ਹਿਸਾਬ ਦਾ ਹੋਏ ਇਨਫੋਰਮੇਸ਼ਨ ਤੁਹਾਨੂੰ ਮੈਂ ਸਾਰੀ ਦੇਵਾਂਗਾ। ਅਤੇ ਤੁਸੀਂ ਕਮੈਂਟ ਦੇ ਵਿੱਚ ਵੱਧ ਤੋਂ ਵੱਧ ਲਿਖਿਓ, ਜਿੰਨੇ ਕਮੈਂਟ ਜ਼ਿਆਦਾ ਆਉਣਗੇ ਉਸੇ ਹਿਸਾਬ ਨਾਲ ਫਿਰ ਮੈਂ ਛੇਤੀ ਵੀਡੀਓ ਬਣਾ ਕੇ ਲਿਆਉਂਗਾ। ਅਤੇ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਓ ਵੀ ਤੁਹਾਨੂੰ ਕਿੱਦਾਂ ਦੀ ਵੀਡੀਓ ਲੱਗੀ। ਅਤੇ ਮਾਲ ਜਿਹੜਾ ਇੱਥੇ ਦੇਖੋ ਤੁਸੀਂ ਕਿੱਦਾਂ ਇਕੱਠਾ ਕਰ ਕਰਕੇ ਲੈ ਕੇ ਜਾ ਰਹੇ ਆ ਇਹ, ਅਤੇ ਸਾਰਾ ਮਾਲ ਇਹ ਹੁਣ ਇਹਨਾਂ ਦਾ ਜਿਹੜਾ ਕਿ ਟਰੱਕ ਭਰੀ ਜਾਂਦੇ ਆ, ਟੈਂਪੂ ਭਰੀ ਜਾਂਦੇ ਆ, ਵਪਾਰੀ ਬਹੁਤ ਜ਼ਿਆਦਾ ਹੈਗਾ। ਅਤੇ ਇਸ ਕਰਕੇ ਇਹ ਮੈਂ ਇੰਨੀ ਕੁ ਵੀਡੀਓ ਬਣਾ ਕੇ ਲਿਆ, ਮੈਂ ਹੁਣ ਤੁਹਾਨੂੰ ਪੇਸ਼ ਕਰਾਂਗੇ। ਇੰਨੀ ਵੀਡੀਓ ਤੁਹਾਨੂੰ ਪਤਾ ਲੱਗ ਜੂਗਾ, ਬਾਕੀ ਵੱਡੀ ਵੀਡੀਓ ਮੈਂ ਬਾਅਦ 'ਚ ਬਣਾ ਕੇ ਲਿਆਉਂਗਾ। ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਇਹਦੀ ਵੀਡੀਓ ਜ਼ਰੂਰ ਬਣਾਓ, ਤਾਂ ਮੈਂ ਫਿਰ ਇਹਦੇ ਉੱਤੇ ਪੂਰੀ ਮੰਡੀ ਦੀ ਵੀਡੀਓ ਸਵੇਰ ਸਦਿਆਂ ਜਾ ਕੇ ਅਤੇ ਜਿੰਨਾ ਚਿਰ ਮੰਡੀ ਚੱਲਦੀ ਹੈ ਉਹਦੀ ਪੂਰੀ ਵੀਡੀਓ ਬਣਾ ਕੇ ਲਿਆਉਂਗਾ, ਵਪਾਰੀਆਂ ਨਾਲ ਗੱਲਬਾਤ ਵੀ ਕਰਾਊਂਗਾ। ਅਤੇ ਇਸ ਇਸ ਕਰਕੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਕਿੱਦਾਂ ਲੱਗੀ, ਸ਼ੇਅਰ ਕਰ ਦਿਓ ਤੇ ਸਬਸਕ੍ਰਾਈਬ ਵਾਲਾ ਬਟਨ ਦੱਬ ਲਓ ਜੀ। ਤੇ ਸਤਿ ਸ੍ਰੀ ਅਕਾਲ ਜੀ, ਅਗਲੀ ਵੀਡੀਓ ਤੱਕ ਤੇ ਦੱਸਿਓ ਜ਼ਰੂਰ ਜੀ। Thank you so much.